Khabar ਸੰਗਰੂਰ ਤੋਂ ਹੈ, ਜਿੱਥੇ ਬਣ ਰਹੀ ਇੱਕ ਅਣਅਧਿਕਾਰਿਤ ਕਲੋਨੀ ਨੂੰ ਲੈ ਕੇ ਕੁਝ ਕੌਂਸਲਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਕੌਂਸਲਰਾਂ ਦਾ ਇਲਜ਼ਾਮ ਹੈ ਕਿ ਇਹ ਕਲੋਨੀ ਅਣਅਧਿਕਾਰਿਤ ਤੌਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਸਾਰੀ ਜਾ ਰਹੀ ਹੈ ਅਤੇ ਵੱਡੇ ਪੱਧਰ ਤੇ ਇਸ ਕਲੋਨੀ ਦੀ ਚਾਰ ਦੀਵਾਰੀ ਵੀ ਕੀਤੀ ਗਈ ਹੈ, ਪਰ ਇਸ ਕਲੋਨੀ ਨੂੰ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਅਪਰੂਵਲ ਨਹੀਂ ਦਿੱਤੀ ਗਈ, ਪਰ ਇਹ ਕਲੋਨੀ ਨਗਰ ਕੌਂਸਲ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਬਣਾਈ ਜਾ ਰਹੀ ਹੈ, ਜਿਸ ਦੇ ਚੱਲਦੇ ਕੌਂਸਲਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਨਗਰ ਕੌਂਸਲ ਪ੍ਰਧਾਨ ਅਤੇ ਨਗਰ ਕੌਂਸਲ ਮੁਲਾਜ਼ਮਾਂ ਤੇ ਇਲਜ਼ਾਮ ਲਗਾਏ ਹਨ। ਉਧਰ ਨਗਰ ਕੌਂਸਲ ਪ੍ਰਧਾਨ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਦੇ ਇਹ ਮਾਮਲਾ ਧਿਆਨ ਵਿੱਚ ਆਇਆ ਹੈ ਤਾਂ ਕਲੋਨੀ ਨੂੰ ਨੋਟਿਸ ਭੇਜ ਦਿੱਤਾ ਗਿਆ ਹੈ ਅਤੇ ਉਸਾਰੀ ਦਾ ਕੰਮ ਵੀ ਰੁਕਵਾ ਦਿੱਤਾ ਗਿਆ ਹੈ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ ਅਤੇ ਕੀ ਨੇ ਨਗਰ ਕੌਂਸਲ ਦੇ ਕੌਂਸਲਰਾਂ ਦੇ ਇਲਜ਼ਾਮ।
ਅੰਦਰ ਸਿੰਘ ਪਿੰਕੀ, ਮੈਂ ਕੌਂਸਲਰ ਛੱਬੀ ਨੰਬਰ ਵਾਰਡ। ਜਿਹੜੀ ਅੱਜ ਪ੍ਰੈਸ ਕਾਨਫਰੰਸ ਨਗਰ ਕੌਂਸਲ ਸੰਗਰੂਰ ਵਿਖੇ ਹੋਈ ਸੀ, ਅਸੀਂ ਤੁਹਾਨੂੰ ਸਾਰੇ ਪੱਤਰਕਾਰ ਭਾਈਚਾਰੇ ਨੂੰ ਦਿਖਾਉਣਾ ਚਾਹੁੰਦੇ ਹਾਂ, ਇਹ ਉਹ ਕਲੋਨੀ ਹੈ ਜਿਹਦਾ ਲੇਆਊਟ ਪਲਾਨ ਮੈਂ ਤੁਹਾਨੂੰ ਉੱਥੇ ਦਿਖਾਇਆ ਸੀਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਇਸ ਕਲੋਨੀ ਦਾ ਚੇਂਜ ਆਫ ਲੈਂਡ ਦਾ ਕੋਈ ਵੀ ਸਰਟੀਫਿਕੇਟ ਨਹੀਂ ਲਿੱਤਾ ਗਿਆ, ਰਾਰਾ ਨੰਬਰ ਨਹੀਂ ਲਿੱਤਾ ਗਿਆ। ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਜਦ ਤੱਕ ਇਹ ਨਹੀਂ ਮਿਲਦੇ, ਉਦ ਤੱਕ ਇੱਕ ਇੱਟ ਵੀ ਨਹੀਂ ਲੱਗ ਸਕਦੀ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਚਾਰ ਦੀਵਾਰੀਆਂ ਕੱਢੀਆਂ ਜਾ ਰਹੀਆਂ, ਨਿਉਆਂ ਭਰੀਆਂ ਜਾ ਰਹੀਆਂ, ਭਰਤ ਪੈ ਰਹੀ ਹੈਗੀ ਆਟੋ ਬੇ ਨਾਲ। ਜਿਹੜੇ ਲੋਕ ਨੇ ਸਾਡੇ ਸੰਗਰੂਰ ਦੇ ਭੋਲੇ ਭੋਲੇ ਲੋਕ, ਅਸੀਂ ਉਹਨਾਂ ਦੇ ਹਿੱਤ ਲਈ ਇਹ ਸਾਰੀ ਪ੍ਰੈਸ ਕਾਨਫਰੰਸ ਕੀਤੀ ਹੈ। ਸਾਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਵੀ ਇਹ ਪੱਚੀ ਪੱਚੀ ਛੱਬੀ ਛੱਬੀ ਹਜ਼ਾਰ ਰੁਪਏ ਗਜ਼ ਦੇ ਪਲਾਟ ਦੀ ਅ, ਆਪਣਾ ਅਮ, ਵੇਚਣ ਲਈ ਤਿਆਰ ਹੈਗਾ, ਜਿਹਦਾ ਕਿ ਕੋਈ ਇੱਥੇ ਉਹਦੇ ਕੋਲ ਕੋਈ ਉਹ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਸਰਕਾਰ ਤੋਂ ਟੈਕਸ ਨਹੀਂ ਭਰਿਆ, ਕੋਈ ਸਰਕਾਰ ਨੂੰ ਐਪਲੀਕੇਸ਼ਨ ਨਹੀਂ ਦਿੱਤੀ ਬਗੈਰ ਕਿਤੇ। ਇੱਥੋਂ ਤੱਕ ਪਤਾ ਲੱਗਿਆ ਕਿ ਇਹ ਬੰਦਾ ਕਹਿੰਦਾ ਹੈਗਾ, ਜਿਹੜਾ ਕਲੋਨਾਈਜ਼ਰ ਹੈ, ਵੀ ਮੇਰੇ ਤਾਂ ਸਿਆਸੀ ਲੀਡਰਾਂ ਨਾਲ ਲਿੰਕ ਨੇ, ਮੇਰੇ ਤਾਂ ਅਧਿਕਾਰੀ ਕਰਮਚਾਰੀ ਉੱਤੇ ਤੱਕ ਨੇ, ਵੀ ਮੈਂ ਤਾਂ ਇਹ ਕਲੋਨੀ ਦੇ ਕੱਲਾ ਕੱਲਾ ਪਲਾਟ ਵੇਚ ਕੇ ਬਾਅਦ ਚੋਂ ਪਾਸ ਕਰਾਵਾਂਗਾ।
ਸਰ, ਇਹ ਕੀ ਹੈ, ਈਓ ਨਾਲ ਈਓ ਨੇ ਨੋਟਿਸ ਵੀ ਕੱਢਿਆ ਗਿਆ ਕੋਈ? ਤੁਸੀਂ ਕੀ ਸਮਝਦੇ ਵੀ ਸੈਟੀਸਫਾਈ ਹੈ ਨੋਟਿਸ ਕੱਢਣਾ ਗਿਆ?
ਅਤੇ ਅਸੀਂ ਜਦੋਂ ਇਹ ਸਾਨੂੰ ਕਾਉਂਸਲਰਾਂ ਨੂੰ ਚ ਪੰਜ ਛੇ ਦਿਨ ਪਹਿਲਾਂ ਪਤਾ ਲੱਗਿਆ ਸੀ, ਤਾਂ ਅਸੀਂ ਉਹਨੂੰ ਪੁੱਛਿਆ ਵੀ ਈਓ ਸਾਹਿਬ, ਵੀ ਉਸ ਪ੍ਰੋਪ- ਉਹ, ਅ, ਕਲੋਨੀ ਸੰਬੰਧੀ ਤੁਹਾਡੇ ਕੋਲ ਕੋਈ ਦਰਖਾਸਤ ਆਈ ਹੈ ਜਾਂ?
ਜਾਂ
ਕਹਿੰਦੇ ਨਹੀਂ ਆਈ। ਤਾਂ ਅਸੀਂ ਕਿਹਾ ਵੀ ਤੁਸੀਂ ਕੋਈ ਕਾਰਵਾਈ ਕੀਤੀ ਹੈ, ਵੀ ਤੁਹਾਡੇ ਸਾਹਮਣੇ ਚੱਲ ਰਿਹਾ ਹੈਗਾ ਕੰਮ, ਤੇ ਪ੍ਰਧਾਨ ਦੇ ਇਹਦੇ ਵਿੱਚ ਸੁ- ਅ, ਨਾਲ ਭਾਗੀਦਾਰੀ ਹੈਗੀ ਹੈ ਸਾਡੇ ਪ੍ਰਧਾਨ ਦੀ ਵੀ। ਤਾਂ ਉਹਨੇ ਇੱਕ ਗੋਲ ਮੋਲ ਨੋਟਿਸ ਕੱਢਤਾ, ਜਿਹਨੇ ਕਿ ਉਹਦਾ ਕੰਮ ਸੀ ਵੀ ਇੱਥੇ ਕਾਰਵਾਈ ਕਰਨੀ। ਊਂ ਤਾਂ ਜੇ ਦੋ ਕੁ ਫੁੱਟ ਕੋਈ ਸ਼ਹਿਰ ਦੇ ਵਿੱਚ ਬਾਦਰਾ ਵਧਾ ਲੈਂਦਾ ਹੈ ਜਾਂ ਕੋਈ ਥੜਾ ਬਣਾ ਲੈਂਦਾ ਹੈ, ਉੱਥੋਂ ਤਾਂ ਈਓ ਸਾਹਿਬ ਆਪਦੇ ਨਗਰ ਕੌਂਸਲ ਦੇ ਅਧਿਕਾਰੀ ਕਰਮਚਾਰੀਆਂ ਨੂੰ ਉਹਦੀ ਭੇਜ ਦਿੰਦੇ ਨੇ, ਉਹਦਾ ਤੜਾਨ।
ਇੱਥੇ ਇੰਨਾ ਕੁਝ ਹੋ ਗਿਆ, ਇਹਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕਰਿਆਗਾ।
ਕਿੰਨਾ ਟਾਈਮ ਹੋ ਗਿਆ ਬਣਦੇ ਨੂੰ ਤੁਸੀਂ?
ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਇਹ ਅੱਜ ਤਾਂ ਬਣੀ ਨਹੀਂ, ਚਾਰ ਪੰਜ ਮਹੀਨਿਆਂ ਤੋਂ ਇਹ ਉਹਦੀ ਆਪਣੇ ਨਗਰ ਕੌਂਸਲ ਪ੍ਰਧਾਨ ਦੀ ਸਹਿਮਤੀ ਨਾਲ ਇਹ ਚੱਲ ਰਹੀ ਹੈ।
ਇਹ ਤੁਸੀਂ ਦੇਖ ਸਕਦੇ ਹੋ ਆਪ ਜੀ।
ਕੋਈ ਡੀਸੀ ਸਾਹਿਬ ਨੂੰ ਵੀ ਤੁਸੀਂ ਇਹਦੇ ਪ- ਪ੍ਰਤੀ ਕੋਈ ਅ, ਦਿੱਤਾ ਕੋਈ ਲੈਟਰ?
ਅਸੀਂ ਇਸ ਪ੍ਰਤੀ ਐਪਲੀਕੇਸ਼ਨ ਡੀਸੀ ਸਾਹਿਬ ਨੂੰ, director local body, deputy director local, ਰਾਰਾ, ਉਧਰ ਮਾਈਨਿੰਗ ਵਾਲਿਆਂ ਨੂੰ, ਸਭ ਨੂੰ ਦਵਾਂਗੇ ਜੀ।
ਬਸ ਠੀਕ ਹੈ।
ਠੀਕ ਹੈ। ਮੈਂ ਕ੍ਰਿਸ਼ਨ ਲਾਲ ਵਿੱਕੀ, ਵਾਈਸ ਕਾਉਂਸਲਰ, ਅ, ਵਾਈਸ ਪ੍ਰਧਾਨ ਨਗਰ ਕੌਂਸਲ ਸੰਗਰੂਰ। ਅੱਜ ਅਸੀਂ ਉਸ ਕਲੋਨੀ ਦੇ ਉੱਤੇ ਖੜੇ ਹਾਂ ਜੋ ਅਣਅਧਿਕਾਰਤ ਕਲੋਨੀ ਹੈ। ਅਸੀਂ ਇਸ ਕਲੋਨੀ ਦੇ ਮਾ- ਇਹ ਆਪਣੇ ਈਓ ਸਾਹਿਬ ਨਾਲ ਜਦੋਂ ਇਸ ਕਲੋਨੀ ਬਾਰੇ ਜਾਣੂ ਕਰਵਾਇਆ, ਈਓ ਸਾਹਿਬ ਵੀ ਉੱਥੇ ਕਲੋਨੀ ਬਾਹਰ ਰਹੇ। ਈਓ ਸਾਹਿਬ ਨੇ ਆਪਣੇ ਪਾਲਾ ਬਚਾਉਂਦੇ ਹੋਏ ਉਹਨਾਂ ਨੇ ਕਿਹਾ ਜੀ ਮੈਂ ਨੋਟਿਸ ਕੱਢ ਰਿਹਾ। ਤੁਸੀਂ ਇਹ ਕਲੋਨੀ ਦੇ ਆਲੇ ਦੁਆਲੇ ਦੇਖ ਲਓ, ਕਿੱਥੇ ਵੀ ਕੋਈ ਨੋਟਿਸ ਚਿਪਕਾਇਆ ਜਾਂ ਕੋਈ ਵੀ ਨਗਰ ਕੌਂਸਲ ਵੱਲੋਂ ਕੋਈ ਬੋਰਡ ਲਾਇਆ ਗਿਆ? ਇਸ ਕਰਕੇ ਇਸ ਜੋ ਕਲੋਨੀ ਦੀ ਮਿਲੀ ਭੁਗਤ ਦੇ ਨਾਲ ਇਸ ਦੇ ਬਹੁਤ ਵੱਡਾ ਜੋ ਘਪਲਾ ਹੋਇਆ, ਇਸ ਦੇ ਵਿੱਚ ਬਹੁਤ ਵੱਡੇ ਪੈਸੇ ਦਾ ਲੈਣ ਦੇਣ ਹੋਇਆ, ਜਿਸ ਦੇ ਨਾਲ ਇਹ ਕਲੋਨੀ ਦਾ ਕੰਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ। ਤੁਸੀਂ ਆਪ ਧਿਆਨ ਮਾਰ ਲਓ, ਇਸੇ ਵਿੱਚ ਅਹ, ਰੋਜ਼ ਦੀ ਰੋਜ਼ ਭਰਤ ਪੈ ਰਹੀ ਹੈ। ਜਦੋਂ ਮੈਂ ਜੇਈ ਦੀ ਡਿਊਟੀ ਲਾਈ ਵੀ ਜਾ ਉੱਥੇ ਜਾ ਕੇ ਦੇਖ ਕੇ ਆ, ਜੇਈ ਸਾਹਿਬ ਨੂੰ ਮੈਂ ਪੁੱਛਿਆ ਦੂਸਰੇ ਦਿਨ, ਮੈਂ ਜੇਈ ਸਾਹਿਬ ਉੱਥੇ ਕੌਣ ਸੀ, ਕੋਈ ਹੈ ਸੀ ਬੰਦਾ? ਕਹਿੰਦਾ ਜੀ ਉੱਥੇ ਕੋਈ ਨਹੀਂ ਸੀ। ਜਦ ਕਿ ਜਦੋਂ ਅਸੀਂ ਨੇ ਕਹਿੰਦਾ ਜੀ ਮੈਂ ਫੋਟੋਆਂ ਖਿੱਚੀਆਂ, ਮੈਂ ਦਿਖਾਓ ਫੋਟੋਆਂ ਕਿਹੜੀਆਂ ਖਿੱਚੀਆਂ। ਜਦੋਂ ਅਸੀਂ ਫੋਟੋਆਂ ਦੇਖੀਆਂ ਤਾਂ ਉਸ ਦੇ ਵਿੱਚ ਟਿੱਪਰ ਸੀ, ਉਹ ਟਿੱਪਰ ਮਿੱਟੀ ਦਾ ਉਤਰ ਰਿਹਾ। ਮੈਂ ਜੇਈ ਨੂੰ ਪੁੱਛਿਆ, ਮੈਂ ਜੇਈ ਸਾਹਿਬ ਇਹ ਟਿੱਪਰ ਉਤਰ ਰਿਹਾ, ਇਸ ਦੇ ਬਾਰੇ? ਕਹਿੰਦਾ ਜੀ ਸੌਰੀ, ਮੈਂ ਅਹ, ਦੇਖ ਨਹੀਂ ਸਕਿਆ। ਜਦ ਕਿ ਉਹ ਫੋਟੋਆਂ ਦੇ ਵਿੱਚ ਟਿੱਪਰ ਉਹ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਇਹ ਸਾਫ਼ ਦਿਖਾਈ ਦੇ ਰਿਹਾ ਇਹ ਕਲੋਨੀ ਦੇ ਜਿਹੜਾ ਨਕਸ਼ਾ ਉਹ ਬਣ ਕੇ ਸਾਡੇ ਕੌਂਸਲਰ ਅਹ, ਪਿੰਕੀ ਚੰਦ ਜੀ ਲਵੇ ਆ ਗਿਆ। ਉਸ ਇਸ ਕਲੋਨੀ ਦਾ ਨਾਮ ਸਲੋਚਨਾ ਐਨਕਲੇਵ ਰੱਖਿਆ ਗਿਆ। ਦੂਸਰੀ ਗੱਲ, ਇਸ ਕਲੋਨੀ ਦਾ ਰੇਟ ਛੱਬੀ ਹਜ਼ਾਰ ਰੁਪਏ, ਪੱਚੀ ਛੱਬੀ ਹਜ਼ਾਰ ਰੁਪਏ ਰੱਖਿਆ ਗਿਆ। ਇਸ ਕਰਕੇ ਸੰਗਰੂਰ ਦੇ ਵਿੱਚ ਦਿਨ ਪਰ ਦਿਨ ਇੰਨੇ ਘਪਲੇਬਾਜ਼ੀ ਹੋ ਰਹੀ ਆ, ਸ਼ਹਿਰ ਦੇ ਵਿਕਾਸ ਵੱਲ ਕੋਈ ਧਿਆਨ ਨਹੀਂ ਹੋ ਰਿਹਾ, ਘਪਲਿਆਂ ਵੱਲ ਜ਼ਿਆਦਾ ਧਿਆਨ ਹੋ ਰਿਹਾ। ਪ੍ਰਧਾਨ ਜੀ ਨੂੰ ਅਸੀਂ ਜਦੋਂ ਕਹਿੰਦੇ ਆ ਵੀ ਮੀਟਿੰਗ ਰੱਖੋ ਕੋਈ, ਪ੍ਰਧਾਨ ਜੀ ਮੀਟਿੰਗ ਤੋਂ ਭੱਜ ਜਾਂਦੇ ਆ। ਇਸ ਕਰਕੇ ਸੰਗਰੂਰ ਵੱਲ ਕਿਸੇ ਦਾ ਕਿਸੇ ਕੋਈ ਧਿਆਨ ਨਹੀਂ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕੀ ਮੰਗ?
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਦੀ ਡੂੰਘਾਈ ਨਾਲ ਜਾਂਚ ਹੋਵੇ ਜੀ, ਔਰ ਜਿਸ ਨੇ ਇਸ ਦੇ ਵਿੱਚ ਘਪਲਾ ਕਰਿਆ ਉਸ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਬਹੁਤ ਜਲਦੀ ਹੈ ਜੇ ਉਹ ਸੰਗਰੂਰ ਨੂੰ ਬਚਾਇਆ ਜਾ ਸਕਦਾ। ਇਸ ਕਰਕੇ ਸੰਗਰੂਰ ਦੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਆਪਣਾ ਜੋ ਪੈਸਾ ਉਹਨੂੰ ਦੇਖ ਕੇ ਲਾਇਓ, ਨਾ ਕਿ ਇਹ ਘਪਲੇਬਾਜ਼ਾਂ ਦੇ ਵਿੱਚ ਪੈਸਾ ਲਾ ਕੇ ਆਪਣਾ ਪੈਸਾ ਜੋ ਫਸਾ ਲਿਓ।
ਪਹਿਲਾਂ ਇਸ ਜਗ੍ਹਾ ਤੇ ਕੀ ਹੋਇਆ ਕਰਦਾ ਸੀ ਪਹਿਲਾਂ ਕੀ?
ਇਹ ਕਿਹੜੀ ਸ਼ਹਿਰ ਦੇ ਉੱਤੇ ਹੋ ਰਿਹਾ ਹੈ?
ਪਹਿਲਾਂ ਇਹ ਦੇ ਪਿਛਲੇ ਪਾਸੇ ਸ਼ੈਲਰ ਸੀ ਜੀ, ਉਹ ਸ਼ੈਲਰ ਵੀ ਮੈਨੂੰ ਲੱਗਦਾ ਢਾਇਆ ਗਿਆ।
ਹੂੰ।
ਸ਼ੈਲਰ ਢਾਹ ਕੇ ਔਰ ਕੋਈ ਇਸ ਤੋਂ ਅਪਰੂਵਲ ਨਹੀਂ ਲਈ ਗਈ ਨਗਰ ਕੌਂਸਲ ਵੱਲੋਂ ਜਾਂ ਮਾਈਨਿੰਗ ਵੱਲੋਂ ਜਾਂ ਕਿਸੇ ਹੋਰ ਮਹਿਕਮੇ ਵੱਲੋਂ ਕੋਈ ਅਪਰੂਵਲ ਨਹੀਂ ਲਈ ਗਈ। ਪਹਿਲਾਂ ਅਸੀਂ ਇਸ ਤੇ ਕਾਰਵਾਈ ਕਰਨ ਤੋਂ ਪਹਿਲਾਂ ਅਸੀਂ ਈਓ ਸਾਹਿਬ ਨਾਲ ਡਿਸਕਸ ਕਰੀ ਵੀ ਈਓ ਸਾਹਿਬ ਕੋਈ ਪ੍ਰੋਬਲਮ ਇਹ ਤੋਂ ਅਪਰੂਵਲ, ਉਹ ਕਹਿੰਦਾ ਜੀ ਡੀ- ਇਹ ਏਟੀਪੀਓ ਸਾਹਿਬ ਨੂੰ ਪੁੱਛੋ। ਏਟੀਪੀਓ ਸਾਹਿਬ ਜਦੋਂ ਅਸੀਂ ਪੁੱਛਿਆ, ਉਹ ਦੂਸਰੇ ਦਿਨ ਆਏ ਨਹੀਂ। ਅਸੀਂ ਨੇ ਪੁੱਛਿਆ ਉਹ ਕਿੱਥੇ ਨੇ, ਕਹਿੰਦਾ ਜੀ ਇੱਕ ਮਹੀਨੇ ਦੀ ਛੁੱਟੀ ਲੈ ਕੇ ਚਲੇ ਗਏ।
ਇਹ ਐਗਰੀਕਲਚਰ ਲੈਂਡ ਸੀਗੀ ਜਿਹਨੂੰ ਇਹਨੂੰ ਰੈਜ਼ੀਡੈਂਸ਼ੀਅਲ ਚ ਬਦਲਿਆ?
ਲੱਗਦਾ ਐਗਰੀਕਲਚਰ ਲੈਂਡ ਸੀ ਜੀ।
ਠੀਕ ਹੈ ਨਾ? ਜਦੋਂ ਮੋਟਰ ਲੱਗੀ ਹੋਈ ਆ ਪਿਛਲੇ ਪਾਸੇ ਇੱਕ, ਇਦੂ ਪਿਛਲੇ ਪਾਸੇ ਇਦੂ ਪਿਛਲੇ ਪਾਸੇ ਹੀ ਪ੍ਰਧਾਨ ਜੀ ਦਾ ਵਾਰਡ ਪੈਂਦਾ, ਇਦੂ ਪਿਛਲੇ ਪਾਸੇ ਹੀ ਪ੍ਰਧਾਨ ਜੀ ਦਾ ਵਾਰਡ ਮੈਨੂੰ ਲੱਗਦਾ ਪੈਂਦਾ। ਤਕਰੀਬਨ ਇਹ ਜਾ ਕੇ ਆਪਣੀ ਮਾਨ ਕਲੋਨੀ ਨੂੰ ਲੱਗ ਜਾਂਦੀ ਹੈ ਇਹਦੀ ਬੈਕ ਸਾਈਡ। ਸੋ ਅਸੀਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਕਿ ਸੀਐਮ ਸਾਹਿਬ, ਆਪਾਂ ਰੋਜ਼ ਦੀ ਰੋਜ਼ ਇੱਕ ਨਾਰਾ ਦਿੰਦੇ ਆ ਕਿ ਕਰਪਸ਼ਨ ਮੁਕਤ ਪੰਜਾਬ। ਇੱਥੇ ਕਰਪਸ਼ਨ ਆਪਣੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੱਦ ਨਾਲ ਵਧੀ ਪਈ ਆ, ਇਹਦੇ ਵੱਲ ਧਿਆਨ ਦਿਓ। ਜੋ ਹੈ sangrur ਨੂੰ ਇਹ ਨੁਕਸਾਨ ਭੋਗਣਾ ਪੈ ਰਿਹਾ।
ਕੋਈ ਵੀ ਕੰਮ ਸਾਡੇ ਧਿਆਨ ਚ ਆਉਂਦਾ ਹੈ, ਜਦੋਂ ਵੀ ਆਉਂਦਾ ਅਸੀਂ ਉਹਨੂੰ ਫੌਰਨ ਪਹਿਲਾਂ ਨੋਟਿਸ ਦਿੰਦੇ ਹਾਂ। ਨੋਟਿਸ ਦੇਣ ਤੋਂ ਬਾਅਦ ਜੇ ਕੋਈ ਕੰਮ ਬੰਦ ਨਹੀਂ ਕਰਦਾ ਤੇ ਉਸ ਤੇ ਕਾਰਵਾਈ ਕਰਦੇ ਉਹਨੂੰ ਸੀਲ ਕਰ ਦਿੱਤਾ ਜਾਂਦਾ ਹੈ।
ਪਰ ਉਹ ਜਿਹੜੀ ਕਲੋਨੀ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਲੋਨੀ ਦੇ ਵਿੱਚ ਉਸਾਰੀ ਬਹੁਤ ਹੋ ਚੁੱਕੀ ਹੈ, ਭਰਤ ਪਾਈ ਜਾ ਰਹੀ ਹੈ। ਕਿ ਜੇਕਰ ਨੋਟਿਸ ਕੱਢਿਆ ਸੀ ਕਿ ਉਹ ਕਲੋਨੀ ਦੇ ਮਾਲਕਾਂ ਨੂੰ ਕਿਸੇ ਨਾਲ ਕੋਈ ਕਮੇਟੀ ਦਾ ਡਰ ਨਹੀਂ ਹੈ ਜਾਂ ਕਮੇਟੀ ਹੀ ਸੁਸਤ ਅ, ਤ- ਤਰੀਕੇ ਨਾਲ ਨੋਟਿਸ ਕੱਢਿਆ ਗਿਆ? ਕਮੇਟੀ
ਨਹੀਂ ਨਹੀਂ, ਸੁਸਤ ਨਹੀਂ ਹੈਗੀ। ਕਈ ਵਾਰ ਦੇਖੋ, ਕਮੇਟੀ ਜਦੋਂ ਵੀ ਸਾਡੇ ਧਿਆਨ ਦੇ ਵਿੱਚ ਕੋਈ ਵੀ ਗੱਲ ਆਉਂਦੀ ਹੈ ਵੀ ਇੱਥੇ ਕੋਈ ਕੰਮ ਗਲਤ ਹੈ ਜਾਂ ਕੋਈ ਸਾਡੇ ਕੋਲ ਸ਼ਿਕਾਇਤ ਕਰਦਾ ਹੈ ਜਾਂ ਅਸੀਂ ਕਿਤੇ ਲੰਘਦੇ ਦੇਖ ਲੈਂਦੇ ਹਾਂ, ਤਾਂ ਅਸੀਂ ਉੱਤੇ ਬਿਲਕੁਲ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਨਾਲ ਦੀ ਨਾਲ ਐਕਸ਼ਨ ਲੈਂਦੀ ਹੈ ਕਮੇਟੀ।
ਪਰ ਪ੍ਰਧਾਨ ਜੀ, ਉਹ ਤਾਂ ਕਾਫੀ ਕੁਝ ਹੋ ਚੁੱਕਿਆ, ਪਤਾ ਹੀ ਨਹੀਂ ਲੱਗਿਆ ਕਮੇਟੀ ਦੇ ਅ, ਕਰਮਚਾਰੀਆਂ ਨੂੰ।
ਕਿਉਂਕਿ ਕਮੇਟੀ ਤੋਂ ਕੋਈ ਜ਼ਿਆਦਾ ਦੂਰੀ ਤੇ ਨਹੀਂ, ਮੇਰੇ ਮਹਿਜ ਅ, ਅੱਧਾ ਕਿਲੋਮੀਟਰ ਵੀ ਨਹੀਂ ਹੈਗਾ ਉਹ ਤੋਂ ਕਲੋਨੀ ਅ, ਕਮ- ਅ, ਜਿਹੜੀ ਕਲੋਨੀ ਕੱਟੀ ਜਾ ਰਹੀ ਤੇ ਕਮੇ- ਨਗਰ ਕੌਂਸਲ ਦਫ਼ਤਰ।
ਨਹੀਂ ਦੇਖੋ, ਸਾਨੂੰ ਤਾਂ ਇਹ ਵੀ ਨਹੀਂ ਧਿਆਨ 'ਚ ਤੁਹਾਡੇ ਹੀ ਉਹ ਤੋਂ ਆ ਰਿਹਾ ਵੀ ਕੋਈ ਚਾਰ ਦੀਵਾਰੀ ਕੀਤੀ ਆ ਉਹਨਾਂ ਨੇ, ਤੇ ਅ, ਤੁਹਾਡੇ ਚੈਨਲ ਤੋਂ ਹੀ ਪਤਾ ਲੱਗਿਆ ਹੈਗਾ।
ਨਹੀਂ, ਸੂਤਰਾਂ ਦਾ ਤਾਂ ਕਹਿਣਾ ਕਿ ਤੁਸੀਂ ਉੱਥੇ ਜਾਂਦੇ ਹੋ, ਉੱਥੇ ਬੈਠ ਕੇ ਇੱਕ ਅੱਧੀ ਵਾਰ ਚਾਹ ਦਾ ਕੱਪ ਵੀ ਸਾਂਝਾ ਕੀਤਾ ਉਹਨਾਂ ਨਾਲ।
ਵੈਸੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਚਾਹ ਦਾ ਕੱਪ ਮੈਂ ਅ, ਜੇ ਕੋਈ ਮੈਨੂੰ ਸ਼ਹਿਰ 'ਚ ਚਾਹ ਦਾ ਕੱਪ ਪਿਲਾਉਂਦਾ ਹੈ, ਉੱਥੇ ਜਾਂਦੇ ਨਹੀਂ ਕਹਿੰਦੇ ਮੈਨੂੰ। ਅ, ਇਹਦੇ ਵਿੱਚ ਤੁਹਾਡੀ ਗੱਲ ਅਸਾਂ ਹਰਬੰਸ ਜੀ ਨੇ ਕਿਹਾ ਸੀਗਾ, ਇਹ ਸ਼ਾਇਦ ਇਹਦੇ ਵਿੱਚ ਲਿਖਿਆ ਹੋਇਆ ਮੇਰਾ, ਜੇ ਕੋਈ ਸਾਨੂੰ ਚਾਹ ਪਿਲਾਉਂਦਾ ਤਾਂ ਗੁਨਾਹ ਥੋੜ੍ਹੀ ਹੈ, ਚਾਹ ਤਾਂ ਅਸੀਂ ਹਰੇਕ ਨਾਲ ਪੀ ਸਕਦੇ ਹਾਂ।
ਨਹੀਂ, ਤੁਸੀਂ ਹੁਣੇ ਕਹਿੰਦੇ ਮੈਨੂੰ ਕਲੋਨੀ ਦਾ ਪਤਾ ਨਹੀਂ, ਪਰ ਤੁਸੀਂ ਉੱਥੇ ਜਾਂਦੇ ਹੋ, ਚਾਹ ਪੀਂਦੇ ਹੋ।
ਬਿਲਕੁਲ ਨਹੀਂ ਗਏ ਅਸੀਂ ਉੱਥੇ, ਕੋਈ ਸਬੂਤ ਲਿਆ ਦੇ ਵੀ ਅਸੀਂ ਉੱਥੇ ਗਏ ਹਾਂ।
ਅੱਛਾ ਜੀ।
ਕਿਉਂ?
ਕੀ ਉਹ ਉਹ ਜਿਹੜੀ ਕਲੋਨੀ ਕੱਟੀ ਜਾ ਰਹੀ ਹੈ ਪਾਸ ਹੈ ਨਗਰ ਕੌਂਸਲ ਦੇ ਵੱਲੋਂ ਕਿ ਨਹੀਂ ਪਾਸ?
ਦੇਖੋ, ਕਲੋਨੀਆਂ ਤਾਂ ਏਡੀਸੀ ਸਾਹਿਬ ਪਾਸ ਕਰਦੇ ਆ ਜੀ।
ਹੂੰ
ਸਾਡਾ ਤਾਂ ਕੰਮ ਸਿਰਫ ਇੰਨਾ ਹੁੰਦਾ ਵੀ ਜੇ ਕੋਈ ਉਸਾਰੀ ਹੁੰਦੀ ਆ, ਉਹਨੂੰ ਨੋਟਿਸ ਦੇ ਕੇ ਰੋਕਣਾ ਹੁੰਦਾ, ਉਹ ਅਸੀਂ ਦੇਤਾ।
ਹੂੰ ਨਹੀਂ, ਹੁਣ ਦਿੱਤਾ ਗਿਆ ਕਿ ਪਹਿਲਾਂ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਇਹ ਤਾਂ ਕੰਮ ਤਾਂ ਬੜੀ ਦੇਰ ਤੋਂ ਚੱਲ ਰਿਹਾ ਜੀ ਇਹ।
ਨਹੀਂ ਕੋਹਲੀ ਸਾਹਿਬ, ਜਦੋਂ ਕੋਈ ਕੰਮ ਧਿਆਨ ਚ ਆਊਗਾ ਤਾਂ ਉਹਨੂੰ ਨਾਲ ਦੀ ਨਾਲ ਅਸੀਂ ਨੋਟਿਸ ਇਮੀਡੀਏਟਲੀ ਦੇ ਦਿੰਦੇ ਹਾਂ ਜੀ।
ਹੂੰ ਯਾਨੀ ਕਿ ਇਹ ਕਹਿ ਸਕਦੇ ਕਿ ਛੇ ਮਹੀਨਿਆਂ ਤੋਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਨਜਾਇਜ਼ ਕਲੋਨੀ ਦਾ ਪਤਾ ਹੀ ਨਹੀਂ ਲੱਗਿਆ ਕਿ ਸ਼ਹਿਰ ਦੇ ਵਿੱਚ ਕੋਈ ਕਲੋਨੀ ਕੱਟੀ ਜਾ ਰਹੀ ਹੈ।
ਨਹੀਂ ਨਹੀਂ, ਕਈ ਵਾਰ ਕਈ ਵਾਰ ਕੋਹਲੀ ਸਾਹਿਬ ਇਦਾਂ ਦੇ ਕੰਮ ਹੁੰਦੇ ਹੈਗੇ ਵੀ ਥੋੜ੍ਹੀ ਦੇਰ ਬਾਅਦ ਜਦੋਂ ਕਮੇਟੀ ਨੋਟਿਸ ਦਿੰਦੀ ਹੈਗੀ ਕਿਸੇ ਵੀ ਬਿਲਡਿੰਗਾਂ ਬਣਦੀਆਂ ਨੇ ਸ਼ਹਿਰ ਦੇ ਵਿੱਚ ਜਾਂ ਬਿਲਡਿੰਗਾਂ ਬਣਦੀਆਂ ਨੇ, ਅਗਲਾ ਨੋਟਿਸ 'ਤੇ ਕੰਮ ਰੋਕ ਲੈਂਦਾ ਹੈ। ਕਈ ਵਾਰ ਫਿਰ ਕੋਈ ਰਾਤ ਬਰਾਤੇ ਕੰਮ ਸ਼ੁਰੂ ਕਰ ਲੈਂਦਾ, ਕੋਈ ਇੱਧਰ ਉੱਧਰ ਆ ਕੇ ਕੰਮ ਸ਼ੁਰੂ ਕਰ ਲੈਂਦਾ। ਕਈ ਵਾਰ ਇੱਦਾਂ ਦੇ ਕੰਮਾਂ ਦਾ ਨਹੀਂ ਪਤਾ ਲੱਗਦਾ। ਜਦੋਂ ਵੀ ਕੋਈ ਕੰਮ ਧਿਆਨ 'ਚ ਆਉਂਦਾ ਤਾਂ ਕਮੇਟੀ ਬਿਲਕੁਲ ਐਕਸ਼ਨ ਲੈਂਦੀ ਹੈ ਔਰ ਸਖਤ ਤੋਂ ਸਖਤ ਐਕਸ਼ਨ ਲੈਂਦੀ।
ਪਰ ਤੁਹਾਡੇ ਮੀਤ ਪ੍ਰਧਾਨ ਦਾ ਦੋਸ਼ ਹੈ ਕਿ ਮੈਂ ਜੇਈ ਨੂੰ ਵੀ ਭੇਜਿਆ ਸੀ, ਜੇਈ ਮੌਕੇ 'ਤੇ ਵੀ ਗਿਆ ਸੀ, ਉਸ ਟਾਈਮ ਵੀ ਉੱਥੇ ਮਾਈਨਿੰਗ ਕੀਤੀ ਜਾ ਰਹੀ ਸੀ, ਭਰਤ ਪਾਈ ਜਾ ਰਹੀ ਸੀ, ਪਰ ਉਸਦੇ ਬਾਵਜੂਦ ਵੀ ਜਿਹੜੇ ਕਿਸੇ ਤੇ ਕੋਈ ਸਖਤ ਕਾਰਵਾਈ ਨਹੀਂ ਉਸ ਬੰਦ ਅ, ਕਲੋਨੀ 'ਤੇ ਕੀਤੀ ਗਈ।
ਨਹੀਂ ਨਹੀਂ ਨਹੀਂ, ਸਖਤ ਸਖਤ ਕਾਰਵਾਈ ਤਾਂ ਕੋਹਲੀ ਸਾਹਿਬ ਹੋਊਗੀ। ਜੇ ਹੁਣ ਕੋਈ ਕੰਮ ਚਲਾਊਗਾ ਤਾਂ ਉਹਨੂੰ ਸੀਲ ਕੀਤਾ ਜਾਊਗਾ ਜੀ। ਇਮੀਡੀਏਟਲੀ ਕੰਮ ਬੰਦ ਕਰਾ ਦਿੱਤਾ ਗਿਆ ਉਹਨਾਂ ਦੇ। ਜੇ ਕੋਈ ਕਰਦੇ ਵੀ ਹੋਣਗੇ, ਜੇਈ ਸਾਹਿਬ ਗਏ ਹੋਣਗੇ ਤਾਂ ਬਿਲਕੁਲ ਉਹਨਾਂ ਨੇ ਐਕਸ਼ਨ ਲਿਆ ਹੋਊਗਾ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਕੀ ਇਹਨਾਂ ਵਿਅਕਤੀਆਂ ਦੇ ਖਿਲਾਫ ਕੋਈ ਪਰਚਾ ਦਰਜ ਕਰ ਹੋਣਾ ਨਹੀਂ ਬਣਦਾ, ਕੋਈ ਰਿਕਮੈਂਡੇਸ਼ਨ ਨਹੀਂ ਹੋਊਗੀ ਜੀ?
ਬਿਲਕੁਲ, ਜੋ ਜੋ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਉਹ ਹੋਊਗੀ ਜੀ।
ਹੂੰ।